ਅੱਜ ਅਸੀਂ ਮਕੇਰੀਆਂ ਚ ਆਪਣੇ ਹਲਕੇ ਦੀ ਇੱਕ ਵਰਕਰ ਮੀਟਿੰਗ ਰੱਖੀ ਸੀ ਤੇ ਮੈਂ ਸਮਝਦਾ ਕਿ ਜਿਹੜੀ ਉਹ ਵਰਕਰ ਮੀਟਿੰਗ ਆ ਇੱਕ ਵਿਸ਼ਾਲ ਰੈਲੀ ਦਾ ਰੂਪ ਧਨ ਕਰ ਗਈ ਤੇ ਲੋਕਾਂ ਨੇ ਅੱਜ ਮੇਰੀ ਉਮੀਦ ਤੋਂ ਕਈ ਗੁਣਾ ਵੱਧ ਸਾਡੀ ਇਸ ਮੀਟਿੰਗ ਨੂੰ ਰੈਲੀ ਦਾ ਰੂਪ ਦੇਖ ਕੇ ਸਾਨੂੰ ਨਵਾਜਿਆ ਤੇ ਮੈਂ ਧੰਨਵਾਦ ਕਰਦਾ ਆਪਣੇ ਇਲਾਕੇ ਦੀ ਸੰਗਤ ਦਾ ਆਪਣੇ ਇਲਾਕੇ ਦੀ ਜਨਤਾ ਦਾ ਜਿਹੜਾ ਮੇਰਾ ਪਰਿਵਾਰ ਆ ਸਾਰਾ ਕਿ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਕਿਉਂਕਿ ਅਸੀਂ ਇੱਕ ਨਾਰਾ ਨਵੀਂ ਸੋਚ ਨਵੀਂ ਉਮੀਦ ਲੈ ਕੇ ਲੋਕਾਂ 'ਚ ਗਏ ਆ ਕਿ ਇੱਕ ਨਵੀਂ ਸੋਚ ਨਾਲ ਹਲਕੇ ਦੀ ਜਿਹੜੀ ਅੱਗੋ ਅਗਵਾਈ ਜਿਹੜੀ ਅਸੀਂ ਚਾਹੁੰਦੇ ਆ ਭਈ ਕਰਕੇ ਸਰਕਾਰਾਂ ਦੇ ਖਿਲਾਫ ਜੋ ਸਾਡਾ ਹਲਕਾ ਬਹੁਤ ਵੱਡੇ ਪੱਧਰ ਤੇ ਪਛੜ ਚੁੱਕਾ ਇੱਕ ਲਵਾਰਸ ਜਿਹੜੇ ਕੋ ਜੋ ਕਹਿੰਦੇ ਮਕੇਰੀਆਂ ਲਵਾਰਸ ਹੋ ਗਿਆ ਜੋ ਲਵਾਰਸ ਹੋਇਆ ਹਲਕਾ ਉਹਦੇ ਖਿਲਾਫ ਅਸੀਂ ਜਿਹੜੀ ਹੁਣ ਇੱਕ ਮੁਹਿੰਮ ਸ਼ੁਰੂ ਕਰਾਂਗੇ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਨੂੰ ਨਾਂ ਲੈ ਕੇ ਜਿਹੜੇ ਲੋਕਾਂ ਦੀਆਂ ਚਾਹੇ ਟੁੱਟੀਆਂ ਸੜਕਾਂ ਚਾਹੇ ਨਸ਼ੇ ਦੇ ਮੁੱਦੇ ਤੇ ਗੱਲ ਹੈ ਚਾਹੇ ਬੇਰੁਜ਼ਗਾਰੀ ਹੈ ਜਾਂ ਹੋਰ ਜਿੰਨੇ ਵੀ ਇਲਾਕੇ ਦੇ ਮਸਲੇ ਆ ਚਾਹੇ ਕਿਸਾਨੀ ਦੇ ਮਸਲੇ ਆ ਉਹਨਾਂ ਮਸਲਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਚ ਲੋਕਾਂ ਦੀ ਕਚਹਿਰੀ ਚ ਜਾ ਕੇ ਇਸ ਸਰਕਾਰ ਦੇ ਖਿਲਾਫ ਝੰਡਾ ਬੁਲੰਦ ਕਰਾਂਗਾ ਮੇਰਾ ਬੜਾ ਕਲੀਅਰ ਆ ਤੇ ਮੈਂ ਸਟੇਜ ਤੋਂ ਵੀ ਇਹ ਗੱਲ ਕਹੀ ਆ ਇਹ ਮੇਰਾ ਪਰਿਵਾਰ ਆ ਜਿਹਨੀ ਸੰਗਤ ਆ ਜਾਈ ਆ ਇਹ ਸੰਗਤ ਮੈਨੂੰ ਜੋ ਕਹੇਗੀ ਜੋ ਇਹ ਫੈਸਲਾ ਦੇਣਗੇ ਮੈਂ ਉਹ ਫੈਸਲਾ ਕਰਾਂਗਾ ਮੇਰਾ ਆਪਣਾ ਫੈਸਲਾ ਕੋਈ ਨਹੀਂ ਹੋਏਗਾ ਆਪਣੇ ਅਹੁਦੇ ਸਾਰੇ ਛੱਡ ਤੇ ਕਿਉਂਕਿ ਪਾਰਟੀ ਜਿਹੜੀ ਸੀਗੀ ਉਹ ਜਿਹੜੇ ਸਿਧਾਂਤਾਂ ਤੇ ਕੰਮ ਕਰਨਾ ਚਾਹੀਦਾ ਸੀ ਉਹਨਾਂ ਸਿਧਾਂਤਾਂ ਤੋਂ ਪਿੱਛੇ हट ਗਈ ਤੇ ਉਹਨਾਂ ਗੱਲਾਂ ਤੋਂ ਜਦੋਂ ਅਸੀਂ ਲੋਕਾਂ ਦੀ ਕਚਹਿਰੀ 'ਚ ਜਾਂਦੇ ਆ ਲੋਕ ਸਾਨੂੰ ਕਈ ਤਰ੍ਹਾਂ ਦੇ ਸਵਾਲ ਜਵਾਬ ਦਿੰਦੇ ਨੇ ਇਸ ਕਰਕੇ ਮੈਂ ਆਪਣੇ ਆਪ ਨੂੰ ਸਾਰੇ ਸਮੁੱਚੇ ਉਹਦਿਆਂ ਤੋਂ ਪਿੱਛੇ ਠਾ ਕੇ ਇੱਕ ਲੋਕਾਂ ਦੀ ਜਨਤੀ ਇੱਕ ਵਰਕਾਤ ਉੱਤੇ ਕੰਮ ਕਰ ਰਿਹਾ ਮੈਂ ਕਹਿੰਦਾ ਜੇ ਪੰਜਾਬ ਤੋਂ ਸਭ ਤੋਂ ਵੱਧ ਪਛੜਿਆ ਹਲਕਾ ਤੇ ਮੁਕੇਦੀਆਂ ਬਣ ਗਿਆ ਲੰਬਾ ਸਮਾਂ ਜਾ ਕੇ ਚਲੋ ਤੁਸੀਂ ਸਾਰੇ মিডিਆ ਵਾਲੇ ਮੇਰੇ ਭਰਾ ਬੈਠੇ ਹੋ ਕਿਤੇ ਲੋਕਾਂ ਦੀ ਚਲੋ ਕਚਹਿਰੀ 'ਚ ਚਲੋ ਲੋਕਾਂ ਪਿੰਡ-ਪਿੰਡ ਚਲੋ ਲੋਕ ਤੁਹਾਨੂੰ ਆਪ ਦੱਸਣਗੇ ਆ ਜਿੰਨੀ ਆ ਜਨਤਾ ਆਈ ਹੈ ਨਾ ਇਹ ਸਰਕਾਰ ਦੀ ਸਤੀ ਹੋਈ ਆ ਲੋਕਾਂ ਦੀਆਂ ਸੜਕਾਂ ਨਹੀਂ ਲੋਕਾਂ ਦੇ ਕੋਈ ਹੋਰ ਮੁੱਦੇ ਤੇ ਜੇ ਗੱਲ ਕਰ ਲਈਏ ਅੱਜ ਬਹੁਤ ਬੁਰਾ ਹਾਲ ਹੈ ਜੇ ਪੰਜਾਬ ਤੋਂ ਜਵਾਬ ਤੇ ਹਾਜੀਪੋ ਤੇ ਲੱਗੇ ਲੱਗੇ ਜੇ ਪਿੰਡਾਂ ਚਲ ਜੋ ਉਹਨਾਂ ਤੇ ਜਾ ਕੇ ਇਦਾਂ ਮਹਿਸੂਸ ਹੁੰਦਾ ਕਰੇ ਪੰਜਾਬ ਦਾ ਹਲਕਾ ਹੀ ਹੈ ਨਹੀਂ ਪਾਲੀ ਕਿਹੜੇ ਕਿਹੜੇ ਇਹ ਜੁਪੀ ਬਿਹਾਰ ਚ ਵੜ ਗਏ ਜਾਂ ਕੇ ਇਹੋ ਜਿਹਾ ਮਾਹੌਲ ਸਾਡੇ ਅੱਜ ਹਲਕੇ ਦਾ ਬਣ ਚੁੱਕਾ ਰਣਨੀਤੀ ਅਜ ਤੱਕ ਵੇਖੋ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਆ ਕਿ ਮੈਂ ਆਪਣੀ ਸੋਚ ਲੈ ਕੇ ਚੱਲਿਆਂ ਅੱਜ ਤੋਂ ਬਾਅਦ ਲੋਕਾਂ ਦੀ ਲੜਾਈ ਲੜਨੀ ਆ ਜੋ ਲੋਕ ਕਹਿਣਗੇ ਉਹੀ ਮੇਰੀ ਰਣਨੀਤੀ ਹੋਏਗੀ ਜੋ ਲੋਕਾਂ ਦੀ ਰਣਨੀਤੀ ਹੋਏਗੀ ਮੈਂ ਆਪਣੇ ਪਰਹਾਵਾਂ ਤੋਂ ਬਾਹਰ ਇੱਕ ਕਦਮ ਨਹੀਂ ਜਾਣਾ। 11 ਤਰੀਕ ਦਾ ਤੁਸੀਂ ਪ੍ਰੋਗਰਾਮ ਹਲਕਿਆ ਹੈ ਜੀ ਕੀ ਹੈ ਪ੍ਰੋਗਰਾਮ? ਉਹ ਸੜਕਾਂ ਦੇ ਮੁੱਦੇ ਤੇ ਅਸੀਂ ਐਸਜੀਐਮ ਦਫ਼ਤਰ ਦਾ ਘਰਾਉ ਕਰਾਂਗੇ। ਪਹਿਲਾ ਸਾਡਾ ਪ੍ਰੋਗਰਾਮ ਹੈ ਸੜਕਾਂ ਦੇ ਮੁੱਦੇ ਦੇ ਕਿਉਂਕਿ ਮੈਂ ਲੋਕਾਂ 'ਚ ਕਿਹਾ ਲੋਕਾਂ ਦੀ ਕਿਚਹਿ ਜਿਗਾ ਲੋਕ ਆਪ ਕਹਿੰਦੇ ਆ ਕਿ ਸਾਡੇ ਪਿੰਡਾਂ ਦੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਉਹ ਐਸਜੀਐਮ ਦਫ਼ਤਰ ਦੇ ਬਾਹਰ ਅਸੀਂ ਧਰਨਾ ਲਾ ਕੇ ਅਸੀਂ ਮਮਰੈਂਡਮ ਐਸਜੀਐਮ ਸਾਹਿਬ ਨੂੰ ਪਹਿਲਾਂ ਦੇਣਾ ਕਿ ਸਾਡਾ ਮਮਰੈਂਡਮ ਲਓ ਇਲਾਕੇ ਦੀਆਂ ਸੜਕਾਂ ਵੱਲ ਧਿਆਨ ਦਿਓ। ਜੇ ਉਹ ਧਿਆਨ ਨਹੀਂ ਦੇਣਗੇ ਤੇ ਆਉਣ ਵਾਲੇ ਦਿਨਾਂ 'ਚ ਫਿਰ ਸੰਘਰਸ਼ ਵੱਡਾ ਕਰਾਂਗੇ